ਸਮਝ ਗਿਆ? ਮੇਰੇ ਕੋਲ ਵੀਡੀਓ ਹੈ ਪ੍ਰੋਪਰ, ਮੈਂ ਤੈਨੂੰ ਦੱਸ ਦੇਣੀ। ਜੇ ਸ਼ੱਕ ਹੋਇਆ ਮੇਰੇ ਤੇ ਲੈ ਲਈ, ਮੈਂ ਤੈਨੂੰ ਦਿਖਾ ਦਿੰਦਾ ਹੁਣੇ। ਤੂੰ ਬੰਦ ਕਰ ਦੇ ਯਾਰ ਪੁੱਤ, ਚਲੋ ਹੋਰ ਕੁਝ ਖਾਓ ਜਾ ਕੇ। ਖਬਰਦਾਰ ਜੇ ਇੱਥੇ ਕੋਈ ਰੇੜੀ ਪਰ ਖੜਿਆ ਇਹਦੀ ਪਰ। ਹੋਰ ਕੁਝ ਖਾਓ ਜਾ ਕੇ, ਜਿਹੜੀ ਚੀਜ਼ ਖਾਣੇ ਵਾਲੀ ਹੈ। ਤੁਸੀਂ ਪੈਸੇ ਦੇ ਕੇ ਜੇ ਕੱਛਾਂ ਦਾ ਪਾਣੀ ਪੀਣਾ। ਬੰਦ ਕਰ ਦੇ ਜੁਗਾੜ ਜਾ ਬਾਈ, ਠੀਕ ਹੈ? ਨਾ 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 ਨਾ, ਬੰਦ ਕਰ ਦੇ ਜੁਗਾੜ ਜਾ। ਤੈਨੂੰ ਮੈਂ ਦੱਸਦਾ, ਇੱਥੋਂ ਦੇ ਸਰਪੰਚ ਨੂੰ ਵੀ ਬੇਨਤੀ ਕਰਾਂਗੇ ਜਿਹੜਾ ਇਹ ਮੌਜੂਦਾ ਹੈ। ਇਹ ਤੇਰਾ ਪੂਰਾ ਮੇਰੇ ਕੋਲ ਪ੍ਰੂਫ ਹੈ ਤੇਰਾ, ਮੈਂ ਬਿਨਾਂ ਪ੍ਰੂਫ ਦੇ ਗੱਲ ਨਹੀਂ ਕਰਦਾ, ਵਿਦ ਪ੍ਰੂਫ ਹੈ। ਤੇਰਾ ਇੱਥੋਂ ਜੁਗਾੜ ਜਾ ਬੰਦ ਕਰਵਾਉਣਾ। ਇਹ ਨਿਆਣੇ ਕੱਛਾਂ ਦਾ ਪਾਣੀ ਪੀਣ ਵਾਸਤੇ ਨਹੀਂ ਆਏ ਉਰੇ ਤੇਰਾ, ਸਮਝ ਗਿਆ? ਨਾ ਨਾ, ਗਲਤੀ ਛੱਡ ਤੂੰ। ਤੇ ਤੈਨੂੰ ਪੰਦਰਾਂ ਦਿਨ ਪਹਿਲਾਂ ਮੈਂ ਤੈਨੂੰ ਪੰਦਰਾਂ ਦਿਨ ਪਹਿਲਾਂ ਤੈਨੂੰ ਮਿਲਿਆ ਤਾਂ ਉੱਥੇ, ਤਾਂ ਮੈਨੂੰ ਜਵਾਬ ਇਹ ਦਿੱਤਾ ਦਾ ਤਾਂ ਕਹਿੰਦਾ ਉਰੇ ਕੌਣ ਪੁੱਛਦਾ। ਮੈਂ ਤੈਨੂੰ ਦਸ ਦਿਨ ਢਿੱਲ ਦੇਤੀ ਕਿ ਸ਼ਾਇਦ ਤੂੰ ਸੁਧਰ ਜਾਊ। ਹਜੇ ਵੀ ਤੇਰੇ ਇੱਕੋ ਪਾਣੀ, ਤੇਰੇ ਕੋਲ ਸਰਫ ਨਾਂ ਦੀ ਚੀਜ਼ ਨਹੀਂ ਕੋਈ, ਤੇਰੇ ਕੋਲ ਹੱਥ ਧੋਣ ਨੂੰ ਸਾਬਣ ਨਹੀਂ ਹੈ, ਤੇਰੇ ਕੋਲ ਪਾ- ਹੱਥਾਂ 'ਚ ਪਾਉਣ ਨੂੰ ਦਸਤਾਨੇ ਨਹੀਂ ਹੈ। ਤੈਨੂੰ ਅਕਲ ਨਹੀਂ ਆਈ, ਤੈਨੂੰ ਚਾਹੀਦੇ ਪੈਸੇ, ਤੈਨੂੰ ਪੈਸੇ ਪਿਆਰੇ, ਤੈਨੂੰ ਆ ਨਿਆਣੇ ਨਹੀਂ ਦਿਖਦੇ ਲੋਕਾਂ ਦੇ। ਠੀਕ ਹੈ? ਸਮਝ ਗਏ ਸਾਰੇ? ਇਹਦੀ ਕੱਛਾਂ ਦਾ ਪਾਣੀ ਨਹੀਂ ਪੀਣਾ ਪੈਸੇ ਦੇ ਕੇ, ਕੁਝ ਹੋਰ ਖਾ ਪੀ ਲਓ।